ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਹਰੀਨੋ, ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹੈ। ਕੋਟਕਪੂਰਾ ਇਹਦੇ ਨੇੜੇ ਹੀ ਰਹਿ ਜਾਂਦਾ। ਸੜਕ ਜਿਹੜੀ ਲੰਘਦੀ ਹੈ ਇਸ ਪਿੰਡ ਵਿੱਚ ਦੀ, ਉਹ ਕੋਟਕਪੂਰੇ ਤੋਂ ਅਬਲੂ ਕੋਟਲੀ ਨੂੰ ਜਿਹੜੀ ਜਾਂਦੀ ਹੈ ਰਾਮਿਆਣੇ ਵਿੱਚ ਦੀ, ਉਹ ਸੜਕ ਇਸ ਪਿੰਡ ਵਿੱਚ ਦੀ ਲੰਘਦੀ ਹੈ। ਇੱਥੇ ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਜ਼ਿਆਦਾਤਰ ਵਿਕਰੀ ਵਾਲੀਆਂ ਹੁੰਦੀਆਂ। ਪੁਰਾਣਾ ਹੀ ਵਪਾਰ ਦਾ ਕੰਮ ਆ, ਪਿਤਾ ਪੁਰਖੀ ਕੰਮ ਰੱਖ ਲਓ। ਤੇ ਮੱਝ ਵੀ ਇਹਨਾਂ ਕੋਲ ਚੰਗੀ ਹੁੰਦੀ ਹੈ, ਦੁੱਧ ਵਾਲੀ ਹੁੰਦੀ ਹੈ। ਖਾਸ ਗੱਲ ਵੀ ਥਣ ਹਵਾਨੇ ਦਾ ਪਸ਼ੂ ਸੋਹਣਾ ਹੁੰਦਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਮੱਝਾਂ, ਤਿੰਨ ਗੱਭਣ ਹੈ, ਇੱਕ ਤਾਜੀ ਸੂਈ ਤੇ ਇੱਕ ਵੈੜ ਆ, ਸੋਹਣੀ ਵੈੜ ਹੈ। ਰੇਟ ਬਾਈ ਕਹਿੰਦਾ ਸੀ ਵੀ ਵੀਡੀਓ ਦੇ ਵਿੱਚ ਹੀ ਕਰ ਦਿਆਂਗੇ ਸਾਰੇ ਪਸ਼ੂਆਂ ਦੇ। ਸੋ ਇਹਤੋਂ ਅੱਗੇ ਜਿਹੜਾ ਨਗ ਤੁਹਾਨੂੰ ਜੱਚ ਜੂਗਾ, ਉਹਦੀ ਤੁਸੀਂ ਤਸੱਲੀ ਕਰ ਲਓਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਇੱਕ ਬੇਨਤੀ ਹੈ ਵੀ ਜਿਹੜੀ ਡਿਮਾਂਡ ਹੈ ਦੋਸਤੋ, ਹਰੇਕ ਵੀਰ ਮਿਹਨਤ ਕਰਦਾ ਆਪਦੀ ਕਮਾਈ ਲਈ, ਪਸ਼ੂ ਖਰੀਦ ਕੇ ਲਿਆਉਂਦਾ, ਪਹਿਲਾਂ ਰਿਸਕ ਲੈਣਾ, ਪਹਿਲਾਂ ਪਸ਼ੂ ਖਰੀਦਣਾ ਨਗਦ ਤੇ ਉਦੋਂ ਬਾਅਦ ਚ ਵੇਚਣਾ ਹੁੰਦਾ। ਸੋ ਰੇਟ ਜਿਹੜੇ ਹੁੰਦੇ ਆ ਉਹ ਅਗਲਾ ਆਪਦੇ ਹਿਸਾਬ ਨਾਲ ਕਰਦਾ ਤੇ ਤੁਸੀਂ ਜੱਚਦਾ ਰੇਟ ਲਾ ਕੇ ਦੇਖ ਸਕਦੇ ਹੁੰਦੇ ਆ। ਆਓ ਸ਼ੁਰੂਆਤ ਸੂਈ ਸਵਾਈ ਮੱਝ ਤੋਂ ਕਰੀਏ, ਇਹਦੇ ਨਾਲ ਬੱਚਾ ਵੀ ਕੱਟੀ ਹੈ। ਇਸੇ ਤੋਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਗੋਰੇ ਬਾਈ, ਚਾਰ ਮੱਝਾਂ ਤੇ ਇੱਕ ਗਾਂ।
ਹਾਂਜੀ ਬਾਈ।
ਜਿਹੜੀ ਸੂਈ ਸਵਾਈ ਮੱਝ, ਕਿੰਨਵਾਂ ਸੂਆ?
ਇਹ ਦੂਜਾ ਹੀ ਸੂਆ ਬਾਈ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਹਜੇ ਅੱਧਾ ਪੌਣਾ ਘੰਟਾ ਹੀ ਹੋਇਆ ਜੀ।
ਹਜੇ ਜੇਰ ਪੈਣ ਵਾਲੀ ਹੈ ਜੀ?
ਹਾਂਜੀ, ਪੈਣ ਵਾਲੀ।
ਠੀਕ ਹੈ। ਬੱਚਾ ਕੱਟੀ ਦਿੱਤੀ ਹੈ?
ਬੱਚਾ ਕੱਟੀ ਹੈ।
ਕੀ ਡਿਮਾਂਡ ਰਹੂਗੀ ਇਹਦੀ?
1,35,000 ਜੀ।
ਤੋਰ ਦਈਏ ਨੂੰ?
ਹਾਂਜੀ।
ਦੋਸਤੋ, 1,35,000 ਰੇਟ ਹੈ। ਬਿਲਕੁਲ ਕੁੰਡੇ ਸਿੰਗਾਂ ਦੀ ਝੋਟੀ, ਸੋਹਣੇ ਢਾਂਚੇ ਦੀ ਹੈ। ਜੇਰ ਹਜੇ ਇਹਨੇ ਇਹਦੀ ਪੈਣੀ ਹੈ ਕਿਉਂਕਿ ਸੂਈ ਨੂੰ ਅੱਧਾ ਘੰਟਾ ਹੀ ਹੋਇਆ। ਹਵਾਨਾ ਤੁਸੀਂ ਵੀਡੀਓ 'ਚੋਂ ਦੇਖ ਲੈਣਾ ਹੈ। ਸੋਹਣੇ ਢਾਂਚੇ ਦੀ, ਸੋਹਣੇ ਸਟਰਕਚਰ ਦੀ ਇਹ ਮੱਝ, ਹਵਾਨੇ ਦੀ ਤਿਆਰੀ ਵੀ ਚੰਗੀ ਦਿਸਦੀ ਹੈ। ਦੁੱਧ ਬਾਕੀ ਤੁਹਾਡੀ ਸਮਝ ਹੈ ਦੋਸਤੋ, ਤੇ ਪਰ ਊਂ ਦੁੱਧ ਦੇਊਗੀ ਚੰਗਾ ਮੱਝ ਕਿਉਂਕਿ ਤਿਆਰੀ ਬਹੁਤ ਸੋਹਣੀ ਇਹਨੇ ਕੀਤੀ ਹੈ। ਸਿੰਗ ਬਿਲਕੁਲ ਗੋਲ, ਉਹ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਇਧਰੋਂ ਅਗਾੜੀ ਇਹਦੀ ਦੇਖ ਸਕਦੇ ਹੋ ਤੇ ਬੈਕ ਸਾਈਡ ਤੋਂ ਫੇਰ ਇਹਦਾ ਹਵਾਨਾ ਦੇਖੋ। 1,35,000 ਰੇਟ ਹੈ। ਬੱਚਾ ਕੱਟੀ, ਸੂਈ ਸਵਾਈ ਮੱਝ। ਚੋ ਕੇ ਤੁਸੀਂ ਇਹਦਾ ਜਾਣੀ ਧਾਰਾਂ ਮਾਰ ਕੇ ਦੇਖ ਸਕਦੇ ਹੋ ਫਿਲਹਾਲ, ਕਿਉਂਕਿ ਸੂਈ ਨੂੰ ਅੱਧਾ ਘੰਟਾ ਹੀ ਹੋਇਆ, ਬੌਲੇ ਦੇ ਵਿੱਚ ਹੀ ਹੈ। ਪਰ ਦੁੱਧ ਆਸ ਹੈ, ਜਿਵੇਂ ਹਵਾਨਾ ਦਿਸਦਾ ਵੀ ਇਹ ਚੰਗਾ ਦੇਊਗੀ। ਬਾਕੀ ਉੱਤੋਂ ਸਟਰਕਚਰ ਵੀ ਬਹੁਤ ਸੋਹਣਾ ਝੋਟੀ ਦਾ। ਦੂਜਾ ਸੂਆ ਬਾਈ ਕਹਿੰਦਾ ਇਹ ਸੂਈ ਹੈ ਤੇ ਗੋਲ ਕੁੰਡਾ ਸਿੰਗ ਇਹਦਾ, ਉਹ ਵੀ ਤੁਸੀਂ ਇੱਥੋਂ ਦੇਖ ਸਕਦੇ ਹੋ। ਬਾਈ ਪੂਛ ਫੜੀ ਮਾੜੀ ਜਿਹੀ ਦੀ। ਸੋ ਤਿਆਰੀ ਦੋਸਤੋ ਮੱਝ ਦੀ ਦੇਖ ਲਓ, ਇਸ ਤਰ੍ਹਾਂ ਦਾ ਹਵਾਨਾ ਬਣਾ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ ਹੈ।
ਸੋ ਇਹਦੇ ਨਾਲ ਬੱਚਾ ਕੱਟੀ ਹੈ। ਕੱਟੀ ਹਜੇ ਕਿਉਂਕਿ ਹਜੇ ਉੱਠਣ ਨਹੀਂ ਲੱਗੀ ਤਾਂ ਹਜੇ ਉਵੇਂ ਪਈ ਹੈ। ਇਹ ਤੋਂ ਬਿਨਾਂ ਇੱਕ ਹੋਰ ਝੋਟੀ ਵਿਕਾਊ ਹੈ। ਗੋਰੇ ਬਾਈ, ਕਿੰਨਵਾਂ ਸੂਆ ਸੂ, ਕਿੰਨੇ ਦਿਨ ਲੈ ਜੂ,
ਇਹ ਵੀ ਦੂਜਾ ਸੂਆ ਜੀ। ਇਹ ਅੱਜ ਹੀ ਆਈ ਆ, ਲੈ ਵੀ ਸਕਦੀ ਹੈ 2 ਦਿਨ, ਜਦੋਂ ਸੂ ਵੀ ਸਕਦੀ ਹੈ ਜੀ।
ਕੀ ਰੇਟ ਰਹੂਗਾ ਇਹਦਾ?
ਇਹਦਾ ਵੀ 1.35 ਹੈ ਜੀ।
ਖੋਲੀ ਬਾਈ। ਵੱਡੇ ਕੱਦ ਕਾਠ ਦੀ ਝੋਟੀ ਹੈ ਦੋਸਤੋ, ਮੱਥੇ 'ਚ ਚਾਰ ਕਵਾਲ ਚਿੱਟੇ ਜ਼ਰੂਰ ਹੈ, ਹਾਈਟ ਲੈਂਥ ਫੁੱਲ ਹੈ। ਸੋ ਜਿਹੜਾ ਵੀਰ ਮੁਰ੍ਹਾ ਪਸੰਦ ਕਰਦਾ ਤਾਂ ਸੂਈ ਸਵਾਈ, ਤੇ ਜੇ ਤੁਸੀਂ ਗ੍ਰੇਡਡ ਝੋਟੀ ਖਰੀਦਣ ਦੇ ਚਾਹਵਾਨ, ਹਵਾਨਾ ਇਹਦਾ ਵੀ ਚੰਗਾ ਤਿਆਰ ਹੈ, ਥੋੜ੍ਹੀ ਭਲੂਣ ਵੱਧ ਹੈ। ਇਹ ਜਦੋਂ ਪਸ਼ੂ ਸੂ ਪੈਂਦਾ ਉਦੋਂ ਬਾਅਦ 'ਚ ਉਤਰਨੀ ਹੁੰਦੀ ਹੈ। ਅੱਜ ਹੀ ਪਹੁੰਚੀ ਹੈ, ਇੱਕ ਅੱਧਾ ਦਿਨ ਲੈ ਵੀ ਸਕਦੀ ਹੈ ਤੇ ਹੋ ਸਕਦਾ ਬੱਚੇ ਨੂੰ ਜਨਮ ਦੇ ਵੀ ਦੇਵੇ, ਕਿਉਂਕਿ ਗਰਮੀ ਦੀ ਰੁੱਤ ਹੈ। ਤਿਆਰੀ ਢਾਂਚੇ ਦੇ ਹਿਸਾਬ ਤੇ ਚੰਗੀ ਦਿਸਦੀ ਹੈ, ਕਿਉਂਕਿ ਸਟਰਕਚਰ ਬਹੁਤ ਵੱਡਾ ਹੈ। 1,35,000 ਇਹਦਾ ਰੇਟ ਹੈ। ਬੰਦ ਬਾਈ। ਸੋ ਹਰੇਕ ਪੱਖ ਤੋਂ ਤੁਸੀਂ ਇਸ ਝੋਟੀ ਨੂੰ ਦੇਖ ਸਕਦੇ ਹੋ। ਇਹਦੀ ਪੂਛ ਫੜੀ ਗੋਰੇ ਬਾਈ। ਹਵਾਨਾ ਦੱਸੋ ਤੁਸੀਂ ਦੇਖਿਓ, ਜੋਸ਼ ਵਾਲਾ ਹਵਾਨਾ ਹੈ ਇਹ, ਇੱਥੋਂ ਤੁਸੀਂ ਦੇਖ ਸਕਦੇ ਹੋ। ਹਜੇ ਜਦੋਂ ਪੂਰਾ ਭਰੂਗੀ ਤੇ ਇਹ ਭਲੂਣ ਜਿਹੜੀ ਉਦੋਂ ਬਾਅਦ ਚ ਲਹਿਣੀ ਸ਼ੁਰੂ ਹੋਣੀ ਹੈ ਜਦੋਂ ਸੂ ਪੈਂਦੀ ਹੈ। ਵੱਡੇ ਕੱਦ ਕਾਠ ਚ ਹੈ ਝੋਟੀ ਇਹ ਵੀ, ਤੁਸੀਂ ਦੇਖ ਹੀ ਰਹੇ ਹੋ ਵੀਡੀਓ 'ਚ ਜੱਜਮੈਂਟ ਹੁੰਦੀ ਹੋਣੀ। ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ ਦੋਸਤੋ, ਇਹ ਵੀ ਗੱਭਣ ਹੈ। ਗੋਰੇ ਭਾਈ, ਇਹ ਕਿੰਨਵਾਂ ਸੂਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ, ਇਹ ਹਜੇ 4-5 ਦਿਨ ਲੈ ਜਾਓ ਜੀ।
ਦਿਨ ਕਿੰਨੇ ਲਊਗੀ? ਇਹਦਾ ਰੇਟ ਕੀ ਰਹਿਣਾ?
ਇਹਦਾ 1.25 ਲੱਖ ਰੁਪਏ ਜੀ, 1,25,000 ਰੁਪਏ ਜੀ।
ਠੀਕ ਹੈ। ਅੱਛਾ, ਜਿਹੜੇ ਨਿੱਕੀ ਨਿੱਕੀ ਸ਼ਾਖ ਜੀ ਜਿਵੇਂ ਉਰਲੇ ਪਾਸੇ ਵੀ ਦਿਸਦੀ।
ਇਹ ਉਰਲੇ 'ਚੋਂ ਕੁਝ ਨਹੀਂ ਆਇਆ ਜੀ, ਤੇ ਪਰਲਾ ਮਾਲਕਾਂ ਨੇ ਚੋਇਆ ਨਹੀਂ ਉਹਦੇ ਜੀ।
ਹਾਂ
ਤੇ ਜੇ ਮੈਂ ਮਾੜਾ ਜਿਹਾ ਖਿੱਚਿਆ, ਮਾੜੀ ਜੀ ਬੂੰਦ ਆਈ ਹੈ ਵਿੱਚੋਂ ਜੀ।
ਠੀਕ ਹੈ, ਓਕੇ।
ਹਾਂਜੀ, ਚੋਇਆ ਹੈ ਨਹੀਂ ਜੀ ਉਹਨਾਂ ਨੇ, ਤੇ ਆ ਸਕਦੀ ਹੈ ਕੋਈ ਕੱਲ ਨੂੰ ਕੋਈ ਗੱਲ ਦੇਣੀ ਪਵੇ ਜੀ, ਉਹ ਗੱਲ ਸਵਾਦ ਨਹੀਂ ਆਉਂਦਾ ਜੀ।
ਖੋਲੋ ਬਾਈ। 1 ਲੱਖ ਤੇ ਓਕੇ, ਸਹੀ ਸਹੀ ਹੈ। ਸੋ 1,25,000 ਰੇਟ ਹੈ, ਸੂਆ ਤੀਜਾ ਹੈ। ਇਹ ਤੋਂ ਬੱਚੇ ਨੀਲੀ ਰਾਵੀ ਦੇ ਲੈ ਸਕਦੇ ਆ ਤੁਸੀਂ। ਹਵਾਨੇ ਦੀ ਤਿਆਰੀ ਇਹਦੀ ਬੜੀ ਜ਼ਬਰਦਸਤ ਹੈ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ, ਇਹ ਗੱਲ ਧਿਆਨ ਚ ਲਿਆ ਰਿਆ। ਮੈਨੂੰ ਇਹ ਲੱਗਦਾ ਵੀ ਆਈ ਇਹ ਔਸਤ ਸੰਭਾਲ ਵਾਲੇ ਵੀਰ ਕੋਲੋਂ ਹੈ, ਚੰਗੀ ਸਾਂਭ ਵਾਲਾ ਖਰੀਦੂਗਾ ਤਾਂ ਦੁੱਧ ਬਹੁਤ ਸੋਹਣਾ ਦੇਊ।
ਕੁਆਲਿਟੀ ਬਹੁਤ ਹੈ ਜੀ,
ਹਾਂ, ਦੁੱਧ ਵਾਲੀ ਮੱਝ ਹੈ ਬਿਨਾਂ ਸ਼ੱਕ।
ਸਾਰੀਆਂ 15 ਪਲੱਸ ਵਾਲੀਆਂ ਜੀ।
ਠੀਕ ਹੈ, ਓਕੇ।
ਤੇ ਜਿਹੜੀ ਇੱਕ ਨੰਬਰ ਤੇ ਤਾਜੀ ਸੂਈ ਹੈ ਤੇ ਇਹ ਮੈਂ ਜੀ, ਇਹ ਦੋਵੇਂ 18 18 20 20 ਲੀਟਰ ਵਾਲੀਆਂ ਜੀ।
ਠੀਕ ਹੈ। ਸੋ ਦੋਸਤੋ, ਹਵਾਨਾ ਮੱਝ ਦਾ ਤੁਸੀਂ ਦੇਖੋ, ਜਦੋਂ ਬਾਈ ਨੇ ਬੰਨ੍ਹਤੀ ਉਦੋਂ ਫੇਰ ਤੁਹਾਨੂੰ ਦਿਖਾਵਾਂਗੇ। ਹਵਾਨੇ ਦੇ ਉੱਤੇ ਨਾੜਾਂ ਚੰਗੀਆਂ, ਸਿੰਗ ਜਿਹੜੇ ਉਹ ਕੱਟੇ ਵੇ ਅੱਗੋਂ, ਕਿਉਂਕਿ ਮੁੜ ਨੇੜ ਗਏ ਤਾਂ ਉਹਦੇ ਕਰਕੇ ਉੱਤੋਂ ਵੱਢੇ ਵੇ ਆ। ਹਵਾਨਾ ਦੇਖੋ,
ਬਾਕੀ ਠੰਡੀ ਬਹੁਤ ਹੈ ਜੀ,
ਹਵਾਨਾ ਦੇਖੋ ਦੋਸਤੋ ਮੱਝ ਦਾ।
ਬਾਕੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚਲੋ ਜੀ।
ਠੀਕ ਹੈ, ਓਕੇ। ਸੋ ਹਵਾਨਾ ਫੇਰ ਦੇਖੋ, ਉੱਪਰੋਂ ਥੱਲੇ ਤੱਕ ਹਵਾਨਾ ਦੋਸਤੋ ਇਹ ਤੁਸੀਂ ਦੇਖ ਸਕਦੇ ਹੋ।
ਉਮੀਦ 18 ਲੀਟਰ ਦੀ ਆਰਾਮ ਨਾਲ ਹੈਗੀ ਹੈ ਜੀ, ਚੀਪੇ ਦੇ ਹਿਸਾਬ ਨਾਲ ਵੀ ਜੀ।
ਠੀਕ ਹੈ, ਓਕੇ। ਬਾਕੀ ਦੋਸਤੋ ਸਾਈਡ ਤੋਂ ਤੁਹਾਨੂੰ ਦਿਖਾ ਦਿਆਂ, ਜਿਹੜੀ ਸ਼ਾਖ ਦੀ ਗੱਲ ਕਰਦੇ ਸੀ ਉਰਲੇ ਪਾਸੇ ਵਾਲੀ ਤੁਸੀਂ ਦੇਖ ਲਈ, ਪਰਲੇ ਪਾਸੇ ਦੀ ਵੀ ਤੁਹਾਨੂੰ ਦਿਸਦੀ ਹੋਣੀ, ਦੂਜੇ ਥਣਾਂ ਤੋਂ ਛੋਟੀ ਹੈ, ਪਰ ਦੁੱਧ ਕੋਈ ਤੁਪਕਾ ਆ ਸਕਦਾ ਜੇ ਤੁਸੀਂ ਹੱਥ ਲਾਓਗੇ, ਜੇ ਨਾ ਚੋਹੋਗੇ ਤਾਂ ਵਾਪਸ ਮੁੜ ਜਾਂਦਾ ਹੁੰਦਾ।
ਚੋਇਆ ਹੈ ਨਹੀਂ ਮਾਲਕਾਂ ਨੇ ਜੀ, ਤੇ ਪਰ ਕੇ ਕੁਦਰਤੀ ਅਗਲਾ ਖਿੱਚ ਕੇ ਆ ਕੇ ਵੇਖੇ, ਪਰਲੀ ਚੋਂ ਮਾੜਾ ਮੋਟਾ ਕੁਛ ਆ ਸਕਦਾ ਜੀ, ਉਰਲੀ ਚੋਂ ਜਮਾ ਹੀ ਨਹੀਂ ਆਇਆ।
ਠੀਕ ਹੈ, ਸਹੀ, ਠੀਕ ਹੈ, ਠੀਕ ਹੈ। ਮਾੜਾ ਇਹਨੂੰ ਕਰੋ।
ਬਾਕੀ ਜਿੱਥੇ ਖੜ ਜੇ ਉੱਥੇ ਹੀ ਖੜੀ ਰਹਿੰਦੀ ਹੈ ਜੀ।
ਠੀਕ ਹੈ। ਸੋ ਹਵਾਨਾ ਦੇਖੋ ਦੋਸਤੋ ਮੱਝ ਦਾ, ਬਹੁਤ ਸੋਹਣੀ ਝੋਟੀ, ਬਹੁਤ ਸੋਹਣੀ ਝੋਟੀ ਹੈ।
ਬਹੁਤ ਹੀ ਸੀਲ ਠੰਡੀ ਹੈ ਜੀ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਜਿਵੇਂ ਮਰਜ਼ੀ ਬੈਠੀ ਚਲੋ।
ਠੀਕ ਹੈ। ਇਹਦਾ ਰੇਟ 1,25,000 ਹੈ। ਇਹ ਤੋਂ ਬਿਨਾਂ ਇੱਕ ਹੋਰ ਮੱਝ ਚੰਗੇ ਥਣ ਹਵਾਨੇ 'ਚ ਇਹ ਦਿਸਦੀ ਹੈ। ਬਾਈ ਕਿੰਨਵਾਂ ਸੂਆ ਹੈ ਗੁਰੂ?
ਇਹ ਦੂਜਾ ਸੂਆ ਜੀ।
ਦਿਨ ਕਿੰਨੇ ਲੈ ਜੂ?
ਇਹ ਹਜੇ 3-4 ਦਿਨ ਲੈ ਜੂਗੀ, 4-5 ਦਿਨ ਜੀ।
ਠੀਕ ਹੈ। ਇਹਦਾ ਕੀ ਰੇਟ ਰਹਿਣਾ?
ਇਹਦਾ ਵੀ 1.25 ਲੱਖ ਰੁਪਇਆ ਜੀ।
ਠੀਕ ਹੈ।
ਇਹ ਪਹਿਲੇ ਨੇ 15 ਲੀਟਰ ਦੁੱਧ ਦਿੱਤਾ 16 ਜੀ।
ਓਕੇ।
ਮੇਰੇ ਘਰੇ ਮੀਣੀ ਖੜੀ ਹੈ, ਤੁਹਾਨੂੰ ਪਤਾ ਹੀ, ਉਹਨਾਂ ਤੋਂ ਆਈ ਹੈ।
ਠੀਕ ਹੈ, ਓਕੇ। ਸੋ ਦੋਸਤੋ 1.25 ਲੱਖ ਹੀ ਇਹਦਾ ਰੇਟ ਹੈ।
20 ਲੀਟਰ ਦੁੱਧ ਦੇ ਸਕਦੀ ਹੈ, ਮੇਰੇ ਕੋਲ ਮੀਣੀ ਥੱਲੇ ਵੀ 20 ਲੀਟਰ ਦੁੱਧ ਚੋਇਆ ਜੀ।
ਠੀਕ ਹੈ।
ਉਹਨਾਂ ਦਾ ਰਵਾ ਪੁੜਾ ਉਤਰਿਆ ਵਾ ਜੀ ਇੱਕ ਦਾ।
ਸੋ ਹਾਂ, ਸਹੀ ਹੈ। ਸੋ ਦੋਸਤੋ ਇੱਕ ਸਾਈਡ ਜਿਹੜੀ ਉਹ ਹੱਡ ਠੁਕਿਆ ਹੋਇਆ ਹੈ, ਉਹ ਤੁਸੀਂ ਦੇਖ ਹੀ ਸਕਦੇ ਹੋ। ਕਬੈਣੀ ਵਾਲੇ ਪਾਸੇ ਧਿਆਨ ਮਾਰ ਲਿਓ।
ਊਂ ਕੋਈ ਲੰਗ ਨਹੀਂ ਮਾਰਦੀ ਜੀ, ਕੁਛ ਨਹੀਂ।
ਸਹੀ ਹੈ। ਉਹ ਕੋਈ ਨੁਕਸ ਨਹੀਂ ਹੈ। ਕਈ ਵਾਰ ਛੋਟਾ ਹੁੰਦਾ ਬੱਚਾ ਡਿੱਗ ਪਏ ਤਾਂ ਉਹਦੇ ਨਾਲ ਹੱਡ ਅੰਦਰ ਨੂੰ ਹੋ ਜਾਂਦਾ ਥੋੜ੍ਹਾ ਜਿਹਾ, ਉਹ ਚੀਜ਼ ਦੱਸੀ ਚੰਗੀ ਹੁੰਦੀ ਹੈ। ਹਵਾਨਾ ਬਹੁਤ ਸੋਹਣਾ ਤਿਆਰ ਆ, ਤੁਸੀਂ ਦੇਖ ਸਕਦੇ ਹੋ ਜੋਸ਼ ਵਾਲਾ। ਬਾਕੀ ਜਿਹੜੀ ਉੱਤੋਂ ਤੁਹਾਨੂੰ ਸਟਰਕਚਰ ਬਾਰੇ ਦੱਸਤਾ ਉਹ ਤੁਸੀਂ ਹੁਣ ਵੀਡੀਓ 'ਚ ਤੁਰਦੀ ਤੋਂ ਦੇਖ ਹੀ ਲਿਆ ਹੋਣਾ। ਸਿੰਗ ਕੁੰਡਿਆਂ ਦੀ ਇਹ ਵੀ ਬੰਨ੍ਹਦੇ ਬਈ। ਸੋ ਦੇਖੋ ਹਵਾਨਾ ਇਹਦਾ ਵੀ, ਥਣ ਥੁਣ ਬੜਾ ਚੰਗਾ ਲੱਗਿਆ ਇਸ ਝੋਟੀ ਦੇ ਵੀ।
ਚਾਰਾਂ, ਬਾਕੀ ਪੂਛ ਵੀ ਬਹੁਤ ਚੰਗੀ ਦੇਖੋ ਜੀ।
ਬੰਨ੍ਹ ਲੈਂਦੇ ਬਾਈ। ਸੋ ਮੱਝ ਵੀਰ ਨੂੰ ਬੰਨ੍ਹ ਲੈਂਦੀ ਹੈ। ਹੁਣ ਹਵਾਨਾ ਤੁਸੀਂ ਦੇਖੋ ਦੋਸਤੋ ਮੱਝ ਦਾ, 1.25 ਲੱਖ ਰੁਪਇਆ ਡਿਮਾਂਡ ਹੈ। ਆਸ ਆ ਵੀ ਬਹੁਤ ਸੋਹਣਾ ਦੁੱਧ ਦੇਊਗੀ, ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਇਹ ਇਹਦਾ ਰੁੱਖ ਹੈ। ਇਹ ਤੋਂ ਬਿਨਾਂ ਇੱਕ ਵਹਿੜ ਵਿਕਾਊ ਆ। ਗੋਰੇ ਬਾਈ ਕਿੰਨਵਾਂ ਸੂਆ ਸੂੰਦੀ ਹੈ?
ਪਹਿਲਾ ਸੂਆ ਜੀ, ਚਾਰ ਦੰਦ ਹੈ।
ਦਿਨ ਕਿੰਨੇ ਲੈ ਜੂ?
ਹਜੇ ਇਹਦੇ 20 ਤਰੀਕ ਨੂੰ ਦਿਨ ਪੂਰੇ ਜੀ।
ਕੀ ਡਿਮਾਂਡ ਰਹੂ?
ਇਹਦਾ 95,000 ਰੁਪਏ।
ਤੋਰਿਓ ਬਾਈ। ਰੇਟ 95,000 ਤੇ ਚਾਰ ਦੰਦ, 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਹਜੇ 9-10 ਦਿਨ ਪਏ ਆ। ਪਹਿਲਣ ਵਹਿੜ ਹੈ, ਅੱਜ ਵੀ ਤਿਆਰੀ ਚੰਗੀ ਹੈ, ਪਰ 10 ਦਿਨਾਂ ਤਾਂ ਬਹੁਤ ਹੁੰਦੇ ਆ ਗਾਂ ਨੂੰ ਤਿਆਰ ਹੋਣ ਵਾਸਤੇ। ਪਹਿਲਣ ਹੈ, ਚਾਰ ਦੰਦ ਹੈ ਤੇ ਰੇਟ 95,000। ਥਣ ਹੱਥੀਂ ਚੁਆਈ ਵਾਲਾ, ਢਾਂਚਾ ਸੋਹਣਾ, ਪੇਟ ਦਾ ਸਾਈਜ਼ ਤੁਸੀਂ ਦੇਖੋਗੇ ਤਾਂ ਇੱਥੋਂ ਲੱਗਦਾ ਵੀ ਚੰਗੀ ਖੁਰਾਕ ਖਾ ਕੇ ਸੋਹਣਾ ਦੁੱਧ ਪਾਊਗੀ ਵਹਿੜ। ਸੋ ਇਹ ਪਹਿਲਣ ਵੱਛੀ ਹੈ ਦੱਸੋ। ਵੈਸੇ ਗਾਵਾਂ ਘੱਟ ਹੀ ਲਿਆਉਂਦਾ ਬਾਈ ਤੇ ਪਰ ਅੱਜ ਨਗ ਜਿਹੜਾ ਕੋਈ ਸੋਹਣਾ ਲੱਗੇ ਕਦੇ ਕਦੇ ਖਰੀਦਿਆ ਜਾਂਦਾ।
ਕੁਆਲਿਟੀ ਬਹੁਤ ਆ ਵੱਛੀ ਦੀ।
ਸਹੀ ਹੈ। ਸੋ ਸੋਹਣੀ ਵੱਛੀ ਹੈ ਸੋ ਤਾਂ ਹੀ ਜਿਹੜੀ ਬਾਈ ਨੇ ਖਰੀਦੀ ਹੈ।
ਉਹ ਮਾਂ ਦੀ ਬੋਦੀ ਬੁੱਧੀ ਵੀ ਬਹੁਤ ਚੰਗੀ।
ਸੋ ਇਹਦੀ ਡਿਮਾਂਡ 95,000 ਹੈ।
ਬਾਕੀ ਹਜੇ ਲੇਵੇ ਦੀਆਂ ਢਿੱਲਾਂ ਬਹੁਤ ਆ ਜੀ, ਬਹੁਤ ਹਜੇ ਤਾਂ ਢਿੱਲਾਂ ਪਈਆਂ ਜੀ।
ਸਹੀ। ਸੋ ਫੁੱਲ ਸਪੇਸ ਪਈ ਹੈ ਹਜੇ ਹਵਾਨੇ 'ਚ। ਬਾਕੀ ਇਹਦੀ ਕੁਆਲਿਟੀ ਦੱਸਦੀ ਹੈ ਵੀ ਹਵਾਨਾ ਤਾਂ ਕਰਮਾਂ ਵਾਲੀ ਸਿਰਾ ਹੀ ਲਾਊਗੀ। ਸੋ ਇਹ ਦੱਸੋ ਵੈੜ, ਇਹ ਤੋਂ ਬਿਨਾਂ ਚਾਰ ਮੱਝਾਂ, ਨਗ ਪੰਜ ਦਿਖਾਤੇ ਵੀਡੀਓ 'ਚ।
ਮੱਝਾਂ ਦਾ ਤਾਂ ਸੇਵਾ ਵਾਲਾ ਬੰਦਾ ਕੋਈ ਹੋਵੇ ਦੁੱਧੋਂ ਲਾਂਭਾ ਨਹੀਂ ਦਿੰਦਾ ਜੀ।
ਠੀਕ ਹੈ,
15 ਪਲੱਸ ਵਾਲੀਆਂ ਜੀ ਚਾਰੇ ਮੱਝਾਂ ਜੀ।
ਸਹੀ। ਸੋ ਚੰਗੀ ਸੇਵਾ ਕਰੋਗੇ, ਬਾਈ ਕਹਿੰਦਾ ਵੀ ਸੋਹਣਾ ਹੀ ਦੁੱਧ ਚੋਓਗੇ। ਸੋ ਰੇਟ ਵੀ ਅੱਜ ਦੇ ਵੀਡੀਓ ਦੇ ਵਿੱਚ ਹੀ ਹੈ। ਹੁਣ ਆਸ ਹੈ ਵੀ ਤੁਹਾਨੂੰ ਵੀਡੀਓ ਵੀ ਪਸੰਦ ਆਊਗੀ ਤੇ ਬਾਕੀ ਪਸ਼ੂ ਜਿਹਨੂੰ ਜਚੂਗਾ ਹਰੇਕ ਪੱਖ ਤੋਂ ਤਸੱਲੀ ਤੁਸੀਂ ਕਰੋਗੇ। ਧੰਨਵਾਦ।